ਮੈਂ ਤੁਹਾਡਾ ਹੋਸਟ ਤੇ ਦੋਸਤ ਸੁਰਿੰਦਰ ਸਹੋਤਾ। ਵੈਦ ਤਾਂ ਤੁਸੀਂ ਆਏ ਦਿਨ ਫੇਸਬੁੱਕ, ਇੰਸਟਾਗ੍ਰਾਮ, YouTube ਅਤੇ ਵੱਖ-ਵੱਖ ਨਿਊਜ਼ ਚੈਨਲਾਂ ਤੇ ਦੇਖਦੇ ਹੋ, ਪਰ ਅੱਜ ਜਿਸ ਵੈਦ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਉਸ ਵੈਦ ਦਾ ਨਾਮ ਇਕੱਲੇ ਅੰਮ੍ਰਿਤਸਰ ਨਹੀਂ, ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੈ। ਖਾਸ ਗੱਲ ਕਰਾਂਗੇ ਸਾਡੇ ਵੈਦ ਸਾਹਿਬ ਸੁਨੀਲ ਕੁਮਾਰ ਜੀ ਨਾਲ। ਸੁਨੀਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਸਹੋਤਾ ਸਾਹਿਬ।
ਸੁਨੀਲ ਜੀ, ਅੱਜ ਦੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਹੈ, ਹਰੇਕ ਦੂਜੇ ਜਾਂ ਤੀਜੇ ਵਿਅਕਤੀ ਨੂੰ ਇਸ ਜਿਹੜੀ ਪ੍ਰੋਬਲਮ ਸਾਹਮਣੇ ਆਉਂਦੀ ਹੈ, ਮਾਈਗ੍ਰੇਨ ਦੀ ਔਰ ਸਰਵਾਈਕਲ ਦੀ। ਔਰ ਖਾਸ ਕਰਕੇ ਤੁਹਾਡਾ ਜਿਹੜੀ ਪਛਾਣ ਹੈ, ਉਹ ਤੁਹਾਡੀ ਪਛਾਣ ਹੀ ਜਿਹੜੀ ਉਹ ਪੂਰੀ ਦੁਨੀਆ ਦੇ ਵਿੱਚ ਸਰਵਾਈਕਲ ਤੇ ਮਾਈਗ੍ਰੇਨ ਨੂੰ ਲੈ ਕੇ ਬਣੀ ਹੈ। ਸਭ ਤੋਂ ਪਹਿਲਾਂ ਤੇ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਆਖਰ ਅਜਿਹਾ ਤੁਹਾਡੇ ਕੋਲ ਕੀ ਜਾਦੂ ਹੈ ਕਿ ਲੋਕ ਜਿਹੜਾ ਹੈ ਉਹ ਤੁਹਾਨੂੰ ਲੱਭਦੇ ਨੇ?
ਸਹੋਤਾ ਜੀ, ਜਾਦੂ ਤੇ ਉਹ ਪ੍ਰਮਾਤਮਾ ਜਿਹੜਾ ਉਹ ਕਰਨ ਵਾਲਾ ਇੱਥੇ ਬੈਠਾ ਹੈ, ਬੰਦੇ ਦੇ ਹੱਥ ਵਿੱਚ ਜਿਹੜਾ ਕੁਛ ਜੀ।
ਜੀ।
ਮੇਰੇ ਕੋਲ ਇੱਕ ਜੜੀ ਬੂਟੀ ਹੈ।
ਜੀ।
ਧਾਗਾ ਮੈਂ ਕੋਈ ਜਿਹੜਾ ਧਾਗਾ ਬਣਾ ਕੇ ਦਿੰਦਾ, ਕੋਈ ਮੰਤਰ ਕਰਕੇ ਜਾਂ ਏਦਾਂ ਨਹੀਂ ਹੈ ਕੋਈ ਵੀ ਚੀਜ਼। ਜੜੀ ਬੂਟੀ ਪ੍ਰਮਾਤਮਾ ਦੀ ਉਸ ਕੁਦਰਤੀ ਦੇਣ ਹੈ।
ਜੀ।
ਉਹਨੂੰ ਮੈਂ ਤਿਆਰ ਕਰਕੇ ਬਣਾ ਕੇ, ਜੋ ਉਹਦੀ ਵਿਧੀ ਹੈ, ਸਵੇਰੇ ਸੁੱਚੇ ਮੂੰਹ ਬਣਾ ਕੇ ਤਿਆਰ ਕਰਕੇ ਤੇ ਉਸ ਤੋਂ ਬਾਅਦ ਸਾਰਾ ਦਿਨ ਜਿਹੜੇ ਮਰੀਜ਼ਾਂ ਨੂੰ ਉਹ ਦੇਣੇ ਹੁੰਦੇ ਨੇ।
ਜੀ।
ਔਰ ਉਹ ਜੜੀ ਬੂਟੀ ਜਿਹੜੀ ਇਸ ਚੀਜ਼ ਦੇ ਵਿੱਚ ਕੰਮ ਕਰਦੀ ਹੈ, ਚਾਹੇ ਸਰਵਾਈਕਲ ਹੈ, ਚਾਹੇ ਮਾਈਗ੍ਰੇਨ ਹੈ।
ਸਭ ਤੋਂ ਪਹਿਲਾਂ ਤੇ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਸਰਵਾਈਕਲ ਤੇ ਮਾਈਗ੍ਰੇਨ ਦੇ ਕਾਰਨ ਕੀ ਨੇ? ਕਿਉਂ ਲੋਕਾਂ ਨੂੰ ਅੱਜਕੱਲ ਜਿਹੜਾ ਹੈ ਉਹ ਸਰਵਾਈਕਲ ਤੇ ਮਾਈਗ੍ਰੇਨ ਹਰ ਦੂਜੇ ਜਾਂ ਤੀਜੇ ਬੰਦੇ ਨੂੰ ਹੁੰਦਾ ਜਾ ਰਿਹਾ ਹੈ?
ਮਾਈਗ੍ਰੇਨ, ਸਰਵਾਈਕਲ ਜਿਹੜੀ ਅੱਜਕੱਲ ਦੋਵੇਂ ਆਮ ਬਿਮਾਰੀਆਂ ਜਿਹੜੀਆਂ ਨੇ ਪਾਈਆਂ ਜਾ ਰਹੀਆਂ ਨੇ, ਔਰ ਬਹੁਤ ਜ਼ਿਆਦਾ ਤੇਜ਼ੀ ਨਾਲ ਜਿਹੜੀ ਇਹ ਬਿਮਾਰੀ ਫੈਲ ਚੁੱਕੀ ਹੈ ਔਰ ਫੈਲ ਵੀ ਰਹੀ ਅੱਗੇ ਜਾ ਕੇ।
ਜੀ।
ਕਾਰਨ ਜਿਹੜੇ ਨੇ ਸਰਵਾਈਕਲ ਦੇ ਵਿੱਚ, ਕਾਰਨ ਜਿਹੜੇ ਨੇ ਉਹ ਅੱਜਕੱਲ ਸਭ ਤੋਂ ਵੱਡਾ ਕਾਰਨ ਜਿਹੜਾ ਆ ਉਹ ਮੋਬਾਈਲ।
ਜੀ।
ਲੰਬਾ ਸਮਾਂ ਮੋਬਾਈਲ ਦੇਖਣਾ, ਛੋਟੇ ਛੋਟੇ ਬੱਚਿਆਂ ਨੂੰ ਅੱਜਕੱਲ ਜਿਹੜੀ ਉਹ ਦਿੱਕਤ ਜਿਹੜੀ ਸਰਵਾਈਕਲ ਦੀ ਆ ਰਹੀ। ਮੈਂ ਤੇ ਬੜਾ ਪਰੇਸ਼ਾਨ ਹਾਂ ਸਹੋਤਾ ਜੀ ਇਸ ਚੀਜ਼ ਦੇ ਵਿੱਚ ਹੋਇਆ ਕਿ ਮੈਂ ਇੰਨੇ ਸਾਲਾਂ ਦੇ ਵਿੱਚ ਜਿਹੜਾ ਦੇਖਿਆ ਆਪਣਾ, ਅੱਜ ਦੀ ਡੇਟ ਦੇ ਵਿੱਚ ਬੱਚੇ ਮੇਰੇ ਕੋਲ ਛੋਟੇ ਛੋਟੇ 5 ਸਾਲ, 7 ਸਾਲ, 10 ਸਾਲ ਦੇ ਬੱਚੇ ਆ ਰਹੇ ਨੇ ਜਿਹੜੇ ਇਹ ਪੇਸ਼ੈਂਟ ਨੇ।
ਜੀ। ਜੀ।
ਉਹ ਸਭ ਤੋਂ ਵੱਡੀ ਗੱਲ ਜਿਹੜੀ ਆ, ਲਾਈਫ ਸਟਾਈਲ ਸਾਡਾ ਚੇਂਜ ਹੋ ਗਿਆ ਜੀ, ਖਾਣਾ ਪੀਣਾ, ਰਹਿਣਾ ਸੌਣਾ, ਉੱਚੇ ਸਿਰਹਾਣੇ ਲੈ ਕੇ ਸੌਣਾ, ਜ਼ਿਆਦਾ ਕੋਈ ਐਕਸਰਸਾਈਜ਼ ਨਾ ਕਰਨੀ, ਐਕਟੀਵਿਟੀ ਕੋਈ ਨਹੀਂ ਹੈ, ਉਹਦੇ ਕਰਕੇ ਦਿੱਕਤ ਆ ਰਹੀ ਸਰ।
ਜੀ। ਕਿਉਂਕਿ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਜਿਹੜੀਆਂ ਮਹਿਲਾਵਾਂ ਨੇ, ਖਾਸ ਕਰਕੇ ਔਰਤਾਂ ਦੇ ਵਿੱਚ ਇੱਕ ਖਾਸ ਪ੍ਰੋਬਲਮ ਪਾਈ ਜਾਂਦੀ ਹੈ ਮਾਈਗ੍ਰੇਨ ਦੇ ਕਾਰਨ ਜਾਂ ਸਰਵਾਈਕਲ ਦੇ ਕਾਰਨ, ਉਹਨਾਂ 'ਚ ਚਿੜਚਿੜਾਪਣ ਵੀ ਵੱਧਦਾ ਹੈ, ਘਰ ਦੇ ਵਿੱਚ ਮਾਹੌਲ ਵੀ ਤਣਾਅਪੂਰਨ ਰਹਿੰਦਾ ਹੈ। ਤਾਂ ਜਦੋਂ ਤੁਹਾਡੇ ਕੋਲ ਪੇਸ਼ੈਂਟਸ ਆਉਂਦੇ ਨੇ ਤਾਂ ਉਹਨਾਂ ਨੂੰ ਕਿੱਦਾਂ ਦੇ ਲੱਛਣ ਉਹ ਆਪਣੇ ਦੱਸਦੇ ਨੇ, ਤਾਂ ਕਿ ਬਹੁਤ ਸਾਰੇ ਦਰਸ਼ਕ ਇਦਾਂ ਦੇ ਨੇ, ਹੋ ਸਕਦਾ ਉਹਨਾਂ ਨੂੰ ਪਤਾ ਹੀ ਨਾ ਹੋਵੇ ਕਿ ਉਹਨਾਂ ਨੂੰ ਮਾਈਗ੍ਰੇਨ ਹੈ ਜਾਂ ਉਹਨਾਂ ਨੂੰ ਸਰਵਾਈਕਲ ਹੈ। ਤਾਂ ਇਹਨਾਂ ਦੇ ਸਰਵਾਈਕਲ ਤੇ ਮਾਈਗ੍ਰੇਨ ਦੇ ਲੱਛਣਾਂ ਬਾਰੇ ਜ਼ਰੂਰ ਦੱਸੋ।
ਸਹੋਤਾ ਜੀ, ਇਹਦੇ ਚ ਜਿਹੜੀ ਮੇਨ ਚੀਜ਼ ਹੈ, ਵਾਕਈ ਤੁਹਾਡੀ ਗੱਲ ਸਹੀ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੈ। ਔਰ ਡਾਕਟਰ ਜਿਹੜੇ ਨੇ, ਉਹ ਵੀ ਪ੍ਰੋਪਰ ਤਰੀਕੇ ਨਾਲ, ਕਈ ਡਾਕਟਰ ਜਿਹੜੇ ਨੇ ਉਹ ਦੱਸਦੇ ਨਹੀਂ ਇਸ ਚੀਜ਼ ਬਾਰੇ। ਇਹ ਚ ਮੇਨ ਲੱਛਣ, ਸਰਵਾਈਕਲ ਦੇ ਵਿੱਚ ਮੇਨ ਲੱਛਣ ਨੇ ਕਿ ਤੁਹਾਡੇ ਚੱਕਰ ਆਉਣੇ, ਸਿਰ ਭਾਰਾ ਹੋਣਾ, ਸ਼ੋਲਡਰ ਪੇਨ ਆਉਣੇ, ਬਾਹਾਂ ਤੇ ਦਰਦ ਆਉਣੀ ਸ਼ੁਰੂ ਹੋ ਜਾਣੀ, ਠੀਕ ਹੈ ਜੀ, ਗਰਦਨ ਦੇ ਪਿੱਛੇ ਸੋਜ ਬਣ ਜਾਣੀ, ਉਹ ਸੋਜ ਦਾ ਇੱਕ ਗੋਲਾ ਬਣ ਜਾਣਾ, ਉਹ ਜਿਹੜਾ ਸਰਵਾਈਕਲ ਦੀ ਨਿਸ਼ਾਨੀ ਹੁੰਦੀ ਹੈ। ਜਿਹੜੀ ਮਾਈਗ੍ਰੇਨ ਆ, ਉਹਦੇ ਚ ਲੱਛਣ ਹੁੰਦੇ ਨੇ ਕਿ ਅੱਧਾ ਸਿਰ ਦਰਦ ਕਰਨਾ, ਸਿਰ ਦਾ ਇੱਕ ਪਾਰਟ ਜਿਹੜਾ ਅੱਖ ਤੋਂ ਲੈ ਕੇ ਔਰ ਅੱਧੇ ਸਿਰ ਦੇ ਵਿੱਚ ਜਾਵੇ, ਉਹ ਮਾਈਗ੍ਰੇਨ ਦੀ ਨਿਸ਼ਾਨੀ ਹੈ।
ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ ਕਿ ਉਹ ਕਿਉਂਕਿ ਤੁਹਾਡੇ ਵੱਲੋਂ ਜਿਹੜੀ ਇੱਕ ਜੜੀ ਬੂਟੀ ਦਿੱਤੀ ਜਾਂਦੀ ਹੈ, ਉਹ ਪਹਿਨਣ ਦੇ ਨਾਲ ਤਾਂ ਬਹੁਤ ਸਾਰੇ ਰਿਜ਼ਲਟ ਸਾਹਮਣੇ ਆ ਰਹੇ ਨੇ। ਬੜੇ ਲੋਕ ਤੁਹਾਡੇ ਅਕਸਰ ਹੀ ਅਸੀਂ ਦੇਖਦੇ ਕਲੀਨਿਕ ਦੇ ਬਾਹਰ ਵੇਟ ਕਰਦੇ ਨੇ ਕਿ ਕਦੋਂ ਡਾਕਟਰ ਸਾਹਿਬ ਆਉਣ ਤੇ ਕਦੋਂ ਸਾਨੂੰ ਜੜੀ ਬੂਟੀ ਮਿਲੇ। ਪਰ ਲੋਕਾਂ ਨੂੰ ਜੜੀ ਬੂਟੀ ਤੋਂ ਇਲਾਵਾ ਵੀ ਕੀ ਕੀ ਜਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਜਾਂ ਕਿੱਦਾਂ ਦਾ ਲਾਈਫ ਸਟਾਈਲ ਜੀਣਾ ਚਾਹੀਦਾ ਹੈ?
ਦੇਖੋ ਜੀ, ਲਾਈਫ ਸਟਾਈਲ ਦੇ ਵਿੱਚ ਪਹਿਲਾਂ ਤਾਂ ਐਕਸਰਸਾਈਜ਼ ਆਪਣੀ ਐਡ ਕਰੋ। ਐਕਸਰਸਾਈਜ਼ ਪ੍ਰੋਪਰ ਤਰੀਕੇ ਨਾਲ ਸਵੇਰੇ ਡੇਲੀ ਰੂਟੀਨ ਬਣਾਓ ਕਰਨੀ ਆ। ਸੈਰ ਦੀ ਜਿਹੜੀ ਹੈ ਰੂਟੀਨ ਬਣਾਓ ਕਿ ਸੈਰ ਅਸੀਂ ਕਰਨੀ ਆ। ਸਰਾਣਾ ਉੱਚਾ ਲੈਣਾ ਬੰਦ ਕਰੋ। ਠੀਕ ਹੈ ਜੀ। ਔਰ ਮੋਬਾਈਲ ਜਿਹੜਾ ਆਪਾਂ ਬਹੁਤ ਜ਼ਿਆਦਾ ਦੇਖਦੇ ਆ, ਉਹਨੂੰ ਘਟਾਓ, ਉਸ ਚੀਜ਼ ਵੱਲ ਧਿਆਨ ਦਿਓ। ਆਪਣੀ ਡਾਈਟ ਸੈੱਟ ਕਰੋ, ਆਪਣੀ ਖੁਰਾਕ ਜਿਹੜੀ ਹੈ ਉਹਨੂੰ ਸਹੀ ਕੀਤਾ ਜਾਵੇ ਤਾਂ ਕਿ ਜਿਹੜਾ ਅਸੀਂ ਅੱਗੇ ਜਾ ਕੇ ਬਿਮਾਰ ਨਾ ਹੋਈਏ।
ਅਕਸਰ ਹੀ ਲੋਕਾਂ 'ਚ ਇਹ ਗੱਲ ਕਹੀ ਜਾਂਦੀ ਹੈ ਕਿ ਵੈਦ hakeem ਤੋਂ ਤੇ ਜਿੰਨਾ ਬਚਿਆ ਜਾਵੇ ਉਨਾ ਹੀ ਚੰਗਾ ਹੈ, ਪਰ ਮੈਂ ਤੁਹਾਡਾ ਇੱਕ ਦਵਾਖਾਨਾ ਇਹੋ ਜਿਹਾ ਵੇਖਿਆ ਹੈ ਕਿ ਲੋਕ ਤੁਹਾਨੂੰ ਅੱਜ ਇੱਕ ਸਰਵਾਈਕਲ ਦੀ ਜੜੀ ਬੂਟੀ ਜਾਂ ਸਰਵਾਈਕਲ ਦੇ ਧਾਗੇ ਵਾਲੇ ਦੇ ਨਾਮ ਤੋਂ ਜਾਣਦੇ ਨੇ। ਤੇ ਕਿੰਨੇ ਸਾਲ ਤੋਂ ਤੁਸੀਂ ਜਿਹੜਾ ਇਹ ਸਰਵਾਈਕਲ ਦੀ ਜੜੀ ਬੂਟੀ ਜਾਂ ਮਾਈਗ੍ਰੇਨ ਦਾ ਜਿਹੜਾ ਧਾਗਾ ਦੇ ਰਹੇ ਹੋ?
ਸਹੋਤਾ ਜੀ, ਮੈਨੂੰ 18 ਸਾਲ ਲਗਭਗ ਹੋ ਚੁੱਕੇ ਨੇ। ਜਦੋਂ ਮੈਂ ਸ਼ੁਰੂਆਤ ਕੀਤੀ ਸੀ, ਆਪਣੇ ਘਰ ਤੋਂ ਕੀਤੀ ਸੀ। ਉਸ ਤੋਂ ਬਾਅਦ ਮੈਂ ਆਪਣਾ ਕਲੀਨਿਕ ਸ਼ੁਰੂ ਕੀਤਾ ਔਰ ਇੰਨੇ ਸਮੇਂ ਦੇ ਵਿੱਚ ਮੇਰੇ ਕੋਲ ਪਹਿਲਾਂ ਪੇਸ਼ੈਂਟ ਆਉਂਦੇ ਸੀ ਕੋਈ 2 4 ਪੇਸ਼ੈਂਟ, 5 ਪੇਸ਼ੈਂਟ ਰੋਜ਼ ਦੇ ਜਿਹੜੇ ਸਰਵਾਈਕਲ ਵਾਲੇ ਜਾਂ ਕੋਈ ਟਾਵਾਂ ਟਾਵਾਂ ਮਾਈਗ੍ਰੇਨ ਵਾਲਾ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜੇ ਨੇ ਉਹ ਸਾਡੇ ਕੋਲ ਇਸ ਵੇਲੇ ਕੋਈ ਗਿਣਤੀ ਹੈ ਹੀ ਨਹੀਂ ਆ ਕਿ ਹਰ ਘਰ ਦੇ ਵਿੱਚ ਜਿਹੜੀ ਸਰਵਾਈਕਲ ਦੀ ਪ੍ਰੋਬਲਮ ਔਰ ਹਰ ਦੂਜੇ ਤੀਜੇ ਘਰ ਦੇ ਵਿੱਚ ਮਾਈਗ੍ਰੇਨ ਦੀ ਪ੍ਰੋਬਲਮ ਜਿਹੜੀ ਉਹ ਹੋ ਰਹੀ ਆ। ਮੈਂ ਇੰਨੇ ਸਾਲਾਂ ਦੇ ਵਿੱਚ ਪੇਸ਼ੈਂਟ ਵੱਧਦੇ ਵੇਖੇ ਨੇ, ਘਟਦੇ ਨਹੀਂ ਦੇਖੇ।
ਕਦੀ ਕੋਈ ਇਦਾਂ ਦਾ ਵੀ ਪੇਸ਼ੈਂਟ ਆਇਆ ਹੋਵੇ ਕਿ ਧਾਗਾ ਲੈ ਗਿਆ ਹੋਵੇ ਜਾਂ ਕੋਈ ਜੜੀ ਬੂਟੀ ਲੈ ਗਿਆ ਹੋਵੇ ਤੇ 5-7 ਦਿਨਾਂ ਬਾਅਦ ਆ ਕੇ ਕਹਿੰਦਾ ਹੋਵੇ ਕਿ ਤੁਹਾਡੀ ਬੂਟੀ ਕੰਮ ਹੀ ਨਹੀਂ ਕਰਦੀ?
ਸਹੋਤਾ ਜੀ, ਦੇਖੋ, 100% ਅਸੀਂ ਕਿਸੇ ਨੂੰ ਠੀਕ ਨਹੀਂ ਕਰ ਸਕਦੇ। ਇਹਦੇ ਵਿੱਚ ਬਹੁਤਾ ਜਿਹੜਾ ਰੋਲ ਆ, ਉਹ ਪੇਸ਼ੈਂਟ ਦਾ ਆਪਣਾ ਵੀ ਆ ਕਿ ਜਿਸ ਤਰੀਕੇ ਨਾਲ ਉਹਨੂੰ ਸਮਝਾਇਆ ਗਿਆ, ਪਾਉਣ ਦਾ ਤਰੀਕਾ, ਵਿਧੀ ਸਮਝਾਈ ਗਈ ਹੈ, ਕਿੰਨੇ ਦੇਰ ਬਾਅਦ ਬਦਲਣਾ ਆ, ਉਹ ਸਮਝਾਇਆ ਜਾਂਦਾ। ਉਹਦੇ ਅਕੋਰਡਿੰਗ ਅਗਰ ਕੋਈ ਨਹੀਂ ਚੱਲ ਪਾਉਂਦਾ ਤੇ ਫਿਰ ਉਹਨੂੰ ਜਿਹੜਾ ਅਸਰ ਉਹ ਨਹੀਂ ਮਿਲਦਾ। ਉਹ 100 ਚ ਕੋਈ 1% ਜਾਂ 2% ਲੋਕ ਹੁੰਦੇ ਨੇ ਜਾਂ ਉਹ ਲੋਕ ਹੁੰਦੇ ਨੇ ਜਿਹੜੇ ਲੋਕ ਜਿਹੜੇ ਨੇ ਵਹਿਮ ਜ਼ਿਆਦਾ ਕਰਦੇ ਨੇ।
ਜੀ। ਡਾਕਟਰ ਸਾਹਿਬ, ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਦਾ ਅੱਜ ਦੇ ਟਾਈਮ ਦੇ ਵਿੱਚ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ, ਪਰੇਸ਼ਾਨੀਆਂ ਵੱਧਦੀ ਜਾ ਰਹੀਆਂ ਨੇ, ਉਹਨਾਂ ਨੂੰ ਸਮਝ ਨਹੀਂ ਆ ਰਹੀ। ਤਾਂ ਕੀ ਕਿਤੇ ਨਾ ਕਿਤੇ ਲੱਗਦਾ ਨਹੀਂ ਆ ਕਿ ਜਿਹੜਾ ਸਾਡਾ ਖਾਣ ਪਾਣ ਹੈ ਜਾਂ ਉਹਨਾਂ ਦਾ ਜੋ ਅਸੀਂ ਖਾ ਰਹੇ ਹਾਂ, ਉਹ ਇੱਕ ਮੁੱਖ ਵੱਡਾ ਕਾਰਨ ਬਿਮਾਰੀਆਂ ਦਾ ਬਣਦਾ ਜਾ ਰਿਹਾ ਹੈ?
ਸਹੋਤਾ ਜੀ, ਸਭ ਤੋਂ ਵੱਡੀ ਚੀਜ਼ ਹੈ ਹੀ ਖਾਣ ਪੀਣ ਜਿਹੜਾ ਸਾਡਾ ਗਲਤ ਹੋ ਚੁੱਕਿਆ ਹੈ। ਅਸੀਂ ਕੈਮੀਕਲ ਵਾਲੀ ਚੀਜ਼ਾਂ ਖਾ ਰਹੇ ਹਾਂ, ਖਾਦਾਂ ਵਾਲੀ ਚੀਜ਼ਾਂ ਖਾ ਰਹੇ ਹਾਂ ਔਰ ਜਿਹੜੀ ਚੀਜ਼ਾਂ ਸਾਡੇ ਕੀੜੇ ਮਕੌੜੇ ਵੀ ਨਹੀਂ ਖਾਂਦੇ ਜਾਂ ਸਾਡੇ ਜਾਨਵਰ ਵੀ ਨਹੀਂ ਖਾਂਦੇ, ਉਹ ਚੀਜ਼ਾਂ ਸਾਨੂੰ ਖਾਣੀਆਂ ਪੈ ਰਹੀਆਂ। ਅਸੀਂ ਆਪਣਾ ਖਾਣ ਪੀਣ ਸੁਧਾਰੀਏ, ਕੋਸ਼ਿਸ਼ ਕਰੀਏ ਚੰਗੀ ਖੁਰਾਕ, ਚੰਗੀ ਚੀਜ਼, 4 ਪੈਸੇ 5 ਪੈਸੇ ਮਹਿੰਗੀ ਚੀਜ਼ ਨਾ ਵੇਖੀਏ, ਸਾਫ ਸੁਥਰੀ ਚੀਜ਼ ਖਾਈਏ। ਫਲ ਫਰੂਟ ਵਾਲੇ ਪਾਸੇ ਆਓ, ਤੁਸੀਂ ਸਲਾਦ ਖਾਇਆ ਕਰੋ, ਤੁਸੀਂ ਜੂਸ ਪੀਆ ਕਰੋ, ਤੁਸੀਂ ਨਾਰੀਅਲ ਪਾਣੀ ਪੀਆ ਕਰੋ। ਜਿਹੜੇ ਪੈਸੇ ਆਪਾਂ ਆਪਣੀ ਦਵਾਈਆਂ ਦੇ ਉੱਤੇ ਖਰਚਨੇ ਆ, ਡਾਕਟਰਾਂ ਨੂੰ ਦੇਣੇ ਹਜ਼ਾਰਾਂ ਲੱਖਾਂ ਰੁਪਏ, ਅਸੀਂ ਉਹ ਆਪਣੀ ਖੁਰਾਕ ਦੇ ਉੱਤੇ ਲਾ ਲਈਏ ਤੇ ਅਸੀਂ ਠੀਕ ਹੋ ਜਾਵਾਂਗੇ।
ਵੈਦ ਅਕਸਰ ਹੀ ਵੈਸੇ ਤਾਂ ਆਪਣੀਆਂ ਕੋਈ ਦਵਾਈਆਂ ਜਾਂ ਡੱਬੀਆਂ ਦਿਖਾਉਂਦੇ ਨੇ ਜਾਂ ਕੈਪਸੂਲ ਦਿਖਾਉਂਦੇ ਨੇ, ਗੋਲੀਆਂ ਦਿਖਾਉਂਦੇ ਨੇ, ਪਰ ਤੁਸੀਂ ਇੱਕ ਨਿਰਾਲੇ ਵੈਦ ਹੋ ਜਿਹੜੇ ਲੋਕਾਂ ਨੂੰ ਇੱਕ ਬੜੇ ਸਰਲ ਤਰੀਕੇ ਨਾਲ ਸਿਖਾ ਰਹੇ ਹੋ, ਦੱਸ ਰਹੇ ਹੋ ਕਿ ਕਿੱਦਾਂ ਆਪਣਾ ਦਿਨਾਚਾਰੀਆ ਠੀਕ ਕਰਕੇ ਜਾਂ ਖਾਣ ਪਾਣ ਠੀਕ ਕਰਕੇ ਉਹ ਆਪਣੇ ਜੀਵਨ ਨੂੰ ਸਹੀ ਕਰ ਸਕਦੇ ਨੇ। ਤੇ ਵੈਦ ਸਾਹਿਬ, ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਜਿਹੜੇ ਇਲਾਜ ਆ ਤੁਹਾਡੇ ਕਲੀਨਿਕ ਤੇ ਕੀਤੇ ਜਾਂਦੇ ਨੇ?
ਮੇਰੇ ਕੋਲ ਜੀ ਚਮੜੀ ਦਾ ਰੋਗ ਹੋ ਗਿਆ ਸ਼ੂਗਰ ਦਾ ਰੋਗ ਹੋ ਗਿਆ, ਬੀਪੀ ਦਾ ਰੋਗ ਹੋ ਗਿਆ। ਉਸ ਤੋਂ ਬਾਅਦ ਆਪਣਾ ਆ ਜਾਂਦਾ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਜਿਨ੍ਹਾਂ ਨੂੰ ਲੀਵਰ ਦੀ ਸਮੱਸਿਆ ਆ ਜਾਂਦੀ ਹੈ। ਇਸ ਤਰ੍ਹਾਂ ਦੇ ਰੋਗਾਂ ਦੀ ਦਵਾਈ ਜਿਹੜੀ ਉਹ ਮੈਂ ਸਾਰਿਆਂ ਨੂੰ ਦਿੰਦਾ ਔਰ ਬਹੁਤ ਸਸਤੀ ਦਵਾਈ ਹੈ, ਕੋਈ ਮਹਿੰਗਾ ਇਲਾਜ ਮੇਰੇ ਕੋਲ ਨਹੀਂ ਹੈ, ਨਾ ਹੀ ਮੈਂ ਕਰਦਾ ਹਾਂ। ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਆਯੁਰਵੇਦ ਦੇ ਨਾਂ ਦੇ ਉੱਤੇ ਬਹੁਤ ਬਹੁਤ ਮਹਿੰਗਾ ਇਲਾਜ ਕਰਦੇ ਨੇ ਲੋਕਾਂ ਦਾ, ਲੇਕਿਨ ਮੇਰੇ ਕੋਲ ਨਹੀਂ ਹੈ। ਮੈਂ ਕਈ ਵਾਰੀ ਪੇਸ਼ੈਂਟ ਨੂੰ ਸਲਾਹ ਦੇ ਕੇ ਵੀ ਤੋਰ ਦਿੰਦਾ ਕਿ ਤੁਸੀਂ ਆਹ ਕੰਮ ਕਰ ਲਓ, ਜਾ ਕੇ ਠੀਕ ਹੋ ਜਾਓਗੇ, ਤੁਸੀਂ ਦਵਾਈ ਖਾਣ ਦੀ ਤੁਹਾਨੂੰ ਜ਼ਰੂਰਤ ਨਹੀਂ ਪਏਗੀ।
ਕੀ ਤੁਹਾਡੇ ਵੱਲੋਂ ਕੋਈ ਅਜਿਹੀ ਦਵਾਈ ਤਿਆਰ ਕੀਤੀ ਜਾਂਦੀ ਹੈ ਜਿਹਦੇ ਨਾਲ ਜਿਹੜੇ ਪਰਿਵਾਰ ਹੈ ਟੁੱਟਣ ਨਾ ਤੇ ਜਿਹੜੇ ਸਾਡੇ ਨੌਜਵਾਨ ਨੇ ਜਾਂ ਜਿਨ੍ਹਾਂ ਦੇ ਕੋਲ ਵੱਧਦੀ ਉਮਰ ਦੇ ਕਾਰਨ ਉਹਨਾਂ ਦੇ ਅੰਦਰ ਮਰਦਾਨਾ ਕਮਜ਼ੋਰੀ ਆ ਗਈ ਹੈ, ਉਹ ਜਿਹੜਾ ਹੈ ਉਸ ਕਮਜ਼ੋਰੀ ਨੂੰ ਦੂਰ ਕਰ ਸਕਣ? ਕਿਉਂਕਿ ਵੈਦ ਬਹੁਤ ਸਾਰੇ ਨੇ, ਉਹ ਇਸ ਮਰਦਾਨਾ ਕਮਜ਼ੋਰੀ ਦੇ ਨਾਂ ਤੇ ਲੋਕਾਂ ਦੀ ਲੁੱਟ ਕਰ ਰਹੇ ਨੇ। ਤੁਹਾਡੇ ਵੱਲੋਂ ਕੋਈ ਸਪੈਸ਼ਲ ਦਵਾਈ ਤਿਆਰ ਕੀਤੀ ਗਈ ਹੋਵੇ ਕਿ ਜਿਹਦੇ ਨਾਲ ਜਿਨ੍ਹਾਂ ਲੋਕਾਂ ਦੀ ਲੁੱਟ ਹੋ ਰਹੀ ਹੈ, ਜਿਨ੍ਹਾਂ ਲੋਕਾਂ ਦੇ ਪੈਸੇ ਵੀ ਲੁੱਟੇ ਜਾ ਰਹੇ ਆ ਤੇ ਉਹਨਾਂ ਨੂੰ ਫਾਇਦਾ ਨਹੀਂ ਹੋ ਰਿਹਾ, ਉਹ ਤੁਹਾਡੇ ਕੋਲ ਆ ਕੇ ਕੋਈ ਰਾਹਤ ਪਾ ਸਕਣ?
ਬਿਲਕੁਲ, ਦਵਾਈ ਤੇ ਅਸੀਂ ਤਿਆਰ ਕਰਦੇ ਹਾਂ ਜੀ ਇਸ ਚੀਜ਼ ਦੀ, ਔਰ ਬਹੁਤ ਜ਼ਿਆਦਾ ਮਹਿੰਗੀ ਵੀ ਦਵਾਈ ਜਿਹੜੀ ਆ ਮੇਰੇ ਕੋਲ ਤੁਹਾਨੂੰ ਨਹੀਂ ਮਿਲੂਗੀ। ਇਸ ਰੋਗ ਵਾਸਤੇ ਨਹੀਂ, ਕਿਸੇ ਵੀ ਰੋਗ ਵਾਸਤੇ ਦਵਾਈ ਅਗਰ ਤੁਸੀਂ ਲਓਗੇ, ਕੋਈ ਮਹਿੰਗੀ ਦਵਾਈ ਜਿਹੜੀ ਹੈ, ਮੈਂ ਮਹਿੰਗਾ ਇਲਾਜ ਕਰਕੇ ਮੈਂ ਵੀ ਖੁਸ਼ ਨਹੀਂ ਹੁੰਦਾ। ਮੈਂ ਉਹ ਇਲਾਜ ਕਰਦਾ ਜਿਹੜਾ ਹਰ ਬੰਦਾ ਆਪਣੀ ਜੇਬ ਦੇ ਵਿੱਚ ਹੱਥ ਪਾ ਕੇ ਉਹ ਕਰ ਸਕਦਾ ਹੋਵੇ। ਬਾਕੀ ਦਵਾਈ ਜਿੰਨੇ ਵੀ ਮੇਰੇ ਕੋਲ ਇਸ ਚੀਜ਼ ਦੀ ਵੀ ਲੈਣੀ ਆ, ਮੋਸਟ welcome, ਆਓ, ਲੇਕਿਨ ਆਓ ਫੋਨ ਕਰਕੇ, ਸਮਾਂ ਲੈ ਕੇ ਔਰ ਸਵੇਰੇ ਖਾਲੀ ਪੇਟ ਆਓ, ਤਾਂ ਕਿ ਮੈਂ ਨਬਜ਼ ਚੈੱਕ ਕਰਕੇ ਫਿਰ ਮੈਂ ਦਵਾਈ ਜਿਹੜੀ ਆ, ਤੁਹਾਡਾ ਕੋਈ ਰੋਗ ਜਾਣਾਂ, ਨਬਜ਼ ਚੈੱਕ ਕਰਨ ਤੋਂ ਬਾਅਦ ਰੋਗ ਦੀ ਪਛਾਣ ਕਰਕੇ ਫਿਰ ਮੈਂ ਦਵਾਈ ਦੇਵਾਂਗਾ ਔਰ ਪੇਸ਼ੈਂਟ ਬਿਲਕੁਲ ਠੀਕ ਹੋ ਰਹੇ ਨੇ।
ਜੀ, ਨਬਜ਼ ਵਾਲੀ ਜਿਹੜੀ ਤੁਸੀਂ ਵੈਦ ਸਾਹਿਬ ਗੱਲ ਕੀਤੀ ਹੈ ਕਿ ਅਕਸਰ ਹੀ ਕਿਉਂਕਿ ਆਯੁਰਵੇਦ ਦੇ ਵਿੱਚ ਨਬਜ਼ ਫੜਨ ਵਾਲਾ ਕੰਮ ਜਿਹੜਾ ਇੱਕ ਤਰ੍ਹਾਂ ਦਾ ਤੁਹਾਡੇ ਅਲਟਰਾਸਾਊਂਡ, ਐਕਸ-ਰੇ, ਤੁਹਾਡੇ ਟੈਸਟ ਸਾਰੇ ਹੀ ਉੱਥੋਂ ਹੋ ਜਾਂਦੇ ਨੇ। ਤਾਂ ਜਿਹੜੀ ਇੱਕ ਵੈਦ ਪੱਧਤੀ ਦੇ ਅਨੁਸਾਰ ਜਿੱਦਾਂ ਤੁਸੀਂ ਜਿਹੜਾ ਦਰਸ਼ਕਾਂ ਨੂੰ ਦੱਸ ਰਹੇ ਹੋ ਕਿ ਨਬਜ਼ ਫੜਨ ਦੇ ਨਾਲ ਹੀ ਜਿਹੜੇ ਸਾਰੇ ਤਰ੍ਹਾਂ ਦੇ ਜਿਹੜੇ ਰੋਗ ਆ ਉਹ ਸਾਹਮਣੇ ਆਉਂਦੇ ਨੇ, ਫਿਰ ਉਹਨਾਂ ਦਾ ਤੁਸੀਂ ਇਲਾਜ ਕਰਦੇ ਹੋ। ਤੇ ਜੇ ਕਿਸੇ ਨੇ ਆਪਣੀ ਨਬਜ਼ ਦਿਖਾਉਣੀ ਹੋਵੇ ਤਾਂ ਉਹ ਕਿਹੜੀ ਜਗ੍ਹਾ ਤੇ ਤੁਹਾਡਾ ਕਲੀਨਿਕ ਹੈ ਔਰ ਕਿਹੜੀ ਜਗ੍ਹਾ ਤੇ ਲੋਕੀ ਜਿਹੜਾ ਤੁਹਾਡੇ ਨਾਲ ਸੰਪਰਕ ਕਰ ਸਕਦੇ, ਕਿੱਥੇ ਆ ਕੇ ਤੁਹਾਡੇ ਤੋਂ ਇਹ ਜਿਹੜਾ ਸਰਵਾਈਕਲ ਮਾਈਗ੍ਰੇਨ ਦਾ ਧਾਗਾ ਹੈ ਜਾਂ ਹੋਰ ਬਿਮਾਰੀਆਂ ਦੇ ਇਲਾਜ ਕਰਵਾ ਸਕਦੇ ਆ?
ਜੀ, ਇਹ ਚੀਜ਼ ਜਿਹੜੀ ਹੈ, ਤੁਸੀਂ ਮੇਰੇ ਕੋਲ ਛੇਹਰਟੇ ਆਉਣਾ ਜੀ।
ਜੀ।
ਛੇਹਰਟੇ ਆ ਕੇ ਤੁਸੀਂ ਹਨੂਮਾਨ ਮੰਦਿਰ ਦੇ ਸਾਹਮਣੇ ਗਲੀ ਗਾਡਰਾਂ ਵਾਲੀ ਮਸ਼ਹੂਰ ਹੈ, ਨਿਊ ਰਣਜੀਤਪੁਰਾ 1 ਨੰਬਰ ਗਲੀ ਹੈ। ਔਰ ਟਾਈਮਿੰਗ ਮੇਰੀ ਸਵੇਰੇ 10 ਵਜੇ ਤੋਂ ਸ਼ਾਮ ਨੂੰ 7 ਵਜੇ ਤੱਕ ਦੀ ਹੈ।
ਜੀ।
ਐਤਵਾਰ ਜਿਹੜੀ ਉਹ ਛੁੱਟੀ ਹੁੰਦੀ ਹੈ, ਐਤਵਾਰ ਕੋਸ਼ਿਸ਼ ਕਰੋ ਨਾ ਆਓ। ਬਾਕੀ ਨਬਜ਼ ਚੈੱਕ ਕਰਨੀ ਜਿਹੜੀ ਹੈ, ਉਹ ਸਵੇਰੇ ਖਾਲੀ ਪੇਟ ਨਬਜ਼ ਚੈੱਕ ਕਰਨੀ ਪਏਗੀ।
ਜੀ।
ਉਹ ਕੋਸ਼ਿਸ਼ ਕਰੋ ਕਿ ਸਵੇਰੇ 10 ਵਜੇ ਤੋਂ ਲੈ ਕੇ 12 ਵਜੇ ਤੱਕ ਜਾਂ 1 ਵਜੇ ਤੱਕ ਮੇਰੇ ਕੋਲ ਖਾਲੀ ਪੇਟ ਆਓ, ਤਾਂ ਕਿ ਮੈਂ ਨਬਜ਼ ਚੈੱਕ ਕਰਾਂ। ਨਬਜ਼ ਚੈੱਕ ਕਰਨ ਦਾ ਕੋਈ ਪੈਸਾ ਜਿਹੜਾ ਉਹ ਨਹੀਂ ਲਿਆ ਜਾਂਦਾ।
ਜੀ। ਆਖਿਰ ਦੇ ਵਿੱਚ ਵੈਦ ਸਾਹਿਬ, ਮੈਂ ਬੇਨਤੀ ਕਰਾਂਗਾ ਕਿ ਆਪਣਾ ਮੋਬਾਈਲ ਨੰਬਰ ਜ਼ਰੂਰ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕਰੋ। ਹਾਲਾਂਕਿ ਮੈਂ ਦਰਸ਼ਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਥੱਲੇ ਜਿਹੜਾ ਤੁਹਾਨੂੰ ਡਾਕਟਰ ਸਾਹਿਬ ਦਾ ਐਡਰੈਸ ਔਰ ਨੰਬਰ ਜਿਹੜਾ ਉਹ ਦਿਖ ਰਿਹਾ ਹੋਵੇਗਾ, ਪਰ ਮੈਂ ਡਾਕਟਰ ਸਾਹਿਬ ਤੁਹਾਡੇ ਵੱਲੋਂ ਵੀ ਚਾਹੁੰਦਾ ਕਿ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਲੋਕਾਂ ਦੇ ਨਾਲ ਸਾਂਝਾ ਕਰ ਦਿਓ, ਤਾਂ ਜੋ ਜਿਹੜੇ ਲੋਕ ਖੱਜਲ ਹੋ ਰਹੇ ਨੇ, ਖੁਆਰ ਹੋ ਰਹੇ ਨੇ, ਜਿਨ੍ਹਾਂ ਦੀ ਲੁੱਟ ਹੋ ਰਹੀ ਹੈ, ਉਹਨਾਂ ਦਾ ਭਲਾ ਹੋ ਸਕੇ।
ਮੋਬਾਈਲ ਨੰਬਰ ਤੁਸੀਂ ਨੋਟ ਕਰ ਲਓ, 97815 34002। ਮੈਂ ਰਿਪੀਟ ਕਰ ਦਿੰਦਾ, 97815 34002 ਮੋਬਾਈਲ ਨੰਬਰ ਹੈ। ਔਰ ਕਿਰਪਾ ਕਰਕੇ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਜਦੋਂ ਤੁਸੀਂ ਆ ਰਹੇ ਹੋ ਦੂਰੋਂ ਨੇੜੇ ਜਿੱਥੋਂ ਵੀ, ਕਿਰਪਾ ਕਰਕੇ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਤੇ ਗੱਲ ਕਰਕੇ, ਅਗਰ ਤੁਹਾਡੀ ਮੇਰੇ ਨਾਲ ਗੱਲ ਹੋ ਰਹੀ ਹੈ ਫੋਨ ਦੇ ਉੱਤੇ, ਮੇਰਾ ਫੋਨ ਔਨ ਹੈ, ਤੇ ਫਿਰ ਮੇਰੇ ਨਾਲ ਗੱਲ ਕਰਨ ਤੋਂ ਬਾਅਦ ਹੀ ਕਿਰਪਾ ਕਰਕੇ ਆਓ।
ਜੀ।
ਕਿਸੇ ਟਾਈਮ ਕੁਝ ਰੁਝੇਵਿਆਂ ਕਰਕੇ, ਕਿਸੇ ਕਾਰਨਾਂ ਕਰਕੇ, ਕਿਉਂਕਿ ਅਸੀਂ ਵੀ ਗ੍ਰਸਤੀ ਵਾਲੇ ਲੋਕ ਆ, ਕਿਤੇ ਜਾ ਸਕਦੇ, ਕੋਈ ਦੁੱਖ ਸੁੱਖ ਦੇ ਵਿੱਚ ਜਾਣਾ ਪੈਂਦਾ, ਤੋ ਇਸ ਕਰਕੇ ਤੁਹਾਡਾ ਫੇਰਾ ਨਹੀਂ ਪਏਗਾ, ਤੁਹਾਨੂੰ ਚੱਕਰ ਨਹੀਂ ਪਏਗਾ, ਤੋ ਫੋਨ ਕਰਕੇ ਫਿਰ ਹੀ ਤੁਸੀਂ ਮੇਰੇ ਕੋਲ ਆਓ ਜੀ।
ਜੀ। ਸੋ ਇਹ ਸਨ ਵੈਦ ਸੁਨੀਲ ਕੁਮਾਰ ਜੀ, ਜਿਨ੍ਹਾਂ ਦੇ ਵੱਲੋਂ ਆਯੁਰਵੇਦ ਪੱਧਤੀ ਦੇ ਨਾਲ ਇਲਾਜ ਕੀਤਾ ਜਾਂਦਾ ਹੈ ਔਰ ਖਾਸ ਕਰਕੇ ਸਰਵਾਈਕਲ ਤੇ ਮਾਇਗਰੇਨ ਦੇ ਮਰੀਜ਼ਾਂ ਨੂੰ ਇੱਕ ਖਾਸ ਕਿਸਮ ਦੀ ਬੂਟੀ ਜਾਂ ਧਾਗਾ ਦਿੱਤਾ ਜਾਂਦਾ ਹੈ, ਜਿਹਦੇ ਨਾਲ ਮਾਈਗ੍ਰੇਨ ਤੇ ਸਰਵਾਈਕਲ ਦੇ ਵਿੱਚ ਜਿਹੜਾ ਆਰਾਮ ਮਿਲਦਾ ਹੈ ਔਰ ਹੋਰ ਵੀ ਤਰੀਕਿਆਂ ਦੇ ਨਾਲ ਵੱਖ-ਵੱਖ ਬਿਮਾਰੀਆਂ ਦੇ ਵਿੱਚ ਜਿਹੜਾ ਹੈ ਇਹ ਲੋਕਾਂ ਦਾ ਇਲਾਜ ਕਰਦੇ ਨੇ। ਸੋ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ। ਵੈਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।